ਮੌਸਮ ਦਾ ਅਸਰ ਸਾਡੇ ਸਰੀਰ ਦੇ ਅੰਦਰੂਨੀ ਹਿੱਸੇ ਤੋਂ ਵੱਧ ਬਾਹਰੀ ਹਿੱਸੇ ਉੱਤੇ ਪਹਿਲਾਂ ਅਤੇ ਵਧੇਰੇ ਪੈਂਦਾ ਹੈ ਡੰਡੀ। ਇਸ ਲਈ ਹਰ ਮੌਸਮ ਵਿੱਚ ਚਮੜੀ ਦੀ ਦੇਖਭਾਲ ਦੀ ਲੋੜ ਹੁੰਦੀ ਹੈ ਡੰਡੀ। ਗਰਮੀ ਵਿੱਚ ਸਰੀਰ ਦੇ ਪਸੀਨੇ ਵਿੱਚ, ਵਰਖਾ ਰੁੱਤ ਵਿੱਚ ਨਮੀ ਦੇ ਕਾਰਨ ਚੌੜੀ, ਖੁਸ਼ਕ ਅਤੇ ਬੇਜਾਨ ਹੋਣ ਨਾਲ ਕਿਸੇ ਹੱਦ ਤੱਕ ਬਚ ਜਾਂਦੀ ਹੈ ਡੰਡੀ। ਪਰ ਸਰਦ ਰੁੱਤ ਜਿੱਥੇ ਸਿਹਤ ਪੱਖੋਂ ਵਧੀਆ ਸਮਝੀ ਜਾਂਦੀ ਹੈ, ਉੱਥੇ ਇਸ ਮੌਸਮ ਵਿੱਚ ਚਮੜੀ ਸੰਬੰਧੀ ਪਰੇਸ਼ਾਨੀਆਂ ਵਧ ਜਾਂਦੀਆਂ ਹਨ ਡੰਡੀ। ਇਸ ਲਈ ਇਸ ਮੌਸਮ ਵਿੱਚ ਚਮੜੀ ਦੀ ਦੇਖਭਾਲ ਦੀ ਵੀ ਵੱਧ ਲੋੜ ਹੁੰਦੀ ਹੈ ਡੰਡੀ। ਸਰਦ ਰੁੱਤ ਵਿੱਚ ਠੰਢ ਅਤੇ ਠੰਡੀਆਂ ਹਵਾਵਾਂ ਕਾਰਨ ਚਮੜੀ ਖੁਸ਼ਕ ਅਤੇ ਬੇਜਾਨ ਦਿਸਣ ਲੱਗਦੀ ਹੈ ਡੰਡੀ। ਚਿਹਰਾ, ਬੁੱਲ੍ਹ, ਹੱਥ ਅਤੇ ਪੈਰ ਦੀ ਚਮੜੀ ਖੁਸ਼ਕ ਹੋ ਕੇ ਫਟਣ ਲੱਗਦੀ ਹੈ ਡੰਡੀ। ਕਈ ਵਾਰ ਤਾਂ ਚਮੜੀ ਫਟਣ ਨਾਲ ਜਲਣ ਹੁੰਦੀ ਹੈ ਅਤੇ ਖੂਨ ਵੀ ਵਗਣ ਲੱਗ ਪੈਂਦਾ ਹੈ ਡੰਡੀ। ਜੇ ਇਸ ਮੌਸਮ ਵਿੱਚ ਥੋੜ੍ਹੀ ਜਿਹੀ ਸਾਵਧਾਨੀ ਵਰਤੀ ਜਾਵੇ ਤਾਂ ਤੁਸੀਂ ਚਮੜੀ ਸੰਬੰਧੀ ਪਰੇਸ਼ਾਨੀਆਂ ਤੋਂ ਬਚ ਸਕਦੇ ਹੋ ਡੰਡੀ। ਸਰਦੀਆਂ ਦੀ ਰੁੱਤ ਵਿੱਚ ਚਮੜੀ ਨੂੰ ਮੁਲਾਇਮ ਅਤੇ ਚਮਕਦਾਰ ਬਣਾਈ ਰੱਖਣ ਲਈ ਜੈਤੂਨ ਅਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ ਡੰਡੀ। ਮਾਲਿਸ਼ ਪਿੱਛੋਂ ਥੋੜ੍ਹੀ ਦੇਰ ਧੁੱਪੇ ਬੈਠੋ ਡੰਡੀ। ਫਿਰ ਕੋਸੇ ਪਾਣੀ ਨਾਲ ਨਹਾ ਲਓ ਡੰਡੀ। ਸਰਦ ਰੁੱਤ ਵਿੱਚ ਬਹੁਤ ਜ਼ਿਆਦਾ ਗਰਮ ਪਾਣੀ ਨਾਲ ਜਾਂ ਜ਼ਿਆਦਾ ਠੰਡੇ ਪਾਣੀ ਨਾਲ ਨਹੀਂ ਨਹਾਉਣਾ ਚਾਹੀਦਾ ਡੰਡੀ। ਇਸ ਨਾਲ ਸਟਾਰਟ ਚਮੜੀ ਉੱਤੇ ਮਾੜਾ ਅਸਰ ਪੈਂਦਾ ਹੈ ਅਤੇ ਇਹ ਢਿੱਲੀ ਅਤੇ ਖੁਸ਼ਕ ਹੋ ਜਾਂਦੀ ਹੈ ਡੰਡੀ। ਇਸ ਮੌਸਮ ਵਿੱਚ ਠੰਡੀਆਂ ਹਵਾਵਾਂ ਦੇ ਕਾਰਨ ਚਮੜੀ ਕਾਲੀ, ਖੁਸ਼ਕ ਅਤੇ ਬੇਜਾਨ ਹੋ ਜਾਂਦੀ ਹੈ ਅਤੇ ਫਟਣ ਲੱਗਦੀ ਹੈ ਡੰਡੀ। ਇਸ ਲਈ ਇਹਨਾਂ ਦਿਨਾਂ ਵਿੱਚ ਸਰੀਰ ਦੀ ਚਮੜੀ ਨੂੰ ਵੱਧ ਤੋਂ ਵੱਧ ਢੱਕ ਕੇ ਰੱਖਣ ਦੀ ਕੋਸ਼ਿਸ਼ ਕਰੋ ਡੰਡੀ।
ਠੰਢ ਦੇ ਮੌਸਮ ਵਿੱਚ ਅੱਡੀਆਂ ਦਾ ਪਾਟਣਾ ਇੱਕ ਆਮ ਸਮੱਸਿਆ ਹੈ ਡੰਡੀ। ਇਹੋ ਜਿਹੇ ਸਮੇਂ ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਥੋੜ੍ਹੀ ਦੇਰ ਇਸ ਪਾਣੀ ਵਿੱਚ ਆਪਣੇ ਪੈਰ ਡੁਬੋ ਕੇ ਰੱਖੋ ਡੰਡੀ। ਥੋੜ੍ਹੀ ਦੇਰ ਪਿੱਛੋਂ ਬੁਰਸ਼ ਨਾਲ ਅੱਡੀਆਂ ਨੂੰ ਚੰਗੀ ਤਰ੍ਹਾਂ ਰਗੜ ਕੇ ਸਾਫ਼ ਕਰ ਲਓ। ਇਸ ਪਿੱਛੋਂ ਪੈਰਾਂ ਨੂੰ ਪਾਣੀ ਨਾਲ ਧੋ ਕੇ ਸੁੱਕੇ ਤੌਲੀਏ ਨਾਲ ਸੁਕਾ ਲਓ ਡੰਡੀ। ਹੁਣ ਅੱਡੀਆਂ ਉੱਤੇ ਨਾਰੀਅਲ ਜਾਂ ਜੈਤੂਨ ਦੇ ਤੇਲ ਦੀ ਮਾਲਿਸ਼ ਕਰੋ ਡੰਡੀ। ਇਸ ਨਾਲ ਅੱਡੀਆਂ ਦੀ ਚਮੜੀ ਮੁਲਾਇਮ ਅਤੇ ਚਮਕਦਾਰ ਬਣੀ ਰਹੇਗੀ ਡੰਡੀ। ਠੰਢ ਨਾਲ ਚਮੜੀ ਵਿੱਚ ਝੁਰੜੀਆਂ ਪੈ ਜਾਂਦੀਆਂ ਹਨ ਡੰਡੀ। ਇਸ ਲਈ ਚਿਹਰੇ ਦੀ ਚਮੜੀ ਦੀ ਲਗਾਤਾਰ ਮਾਲਿਸ਼ ਕਰਦੇ ਰਹੋ ਡੰਡੀ। ਅੱਖਾਂ ਦੇ ਨੇੜਲੀ ਚਮੜੀ ਬਹੁਤ ਪਤਲੀ ਹੁੰਦੀ ਹੈ ਡੰਡੀ। ਇੱਥੇ ਕੋਈ ਵੀ ਤੇਲੀ ਗ੍ਰੰਥੀ ਨਾ ਹੋਣ ਕਾਰਨ ਹੇਠਾਂ ਝੁਰੜੀਆਂ ਅਤੇ ਕਾਲਾਪਣ ਆ ਜਾਂਦਾ ਹੈ ਡੰਡੀ। ਇਸ ਲਈ ਅੱਖਾਂ ਦੇ ਹੇਠਾਂ ਬਦਾਮ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹੈ ਡੰਡੀ। ਬੁੱਲ੍ਹਾਂ ਉੱਤੇ ਠੰਡੀਆਂ ਹਵਾਵਾਂ ਦਾ ਅਸਰ ਸਭ ਤੋਂ ਜ਼ਿਆਦਾ ਪੈਂਦਾ ਹੈ ਡੰਡੀ। ਇਸ ਲਈ ਬੁੱਲ੍ਹਾਂ ਲਈ ਖਾਸ।